ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਆਂ ਮੋਗਾ ਟਰੈਕਟਰ ਮੰਡੀ ਤੇ 6 ਅਪ੍ਰੈਲ 2025, ਦਿਨ ਐਤਵਾਰ, ਮੋਗਾ ਟਰੈਕਟਰ ਮੰਡੀ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿਸ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨਕ ਵਾਲੇ ਇਕਬਾਲ ਨੂੰ ਫੋਲੋ ਕਰਿਓ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਟਰੈਕਟਰ ਇਸ ਨੂੰ ਮੰਡੀ ਵਿੱਚ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਆਓ ਦੇਖੀਏ ਟਰੈਕਟਰਾਂ ਦੇ ਮਾਡਲ ਅਤੇ ਭਾਅ।
ਮੋਗਾ ਟਰੈਕਟਰ ਮੰਡੀ ਟਰੈਕਟਰ ਦਿਖਾਉਣਾ ਜੀ, ਮਹਿੰਦਰਾ 265 DI ਜੀ, ਪੰਜਾਬ ਨੰਬਰ ਟਰੈਕਟਰ ਆ ਜੀ, ਸੈਂਟਰ ਗੇਅਰ ਆ ਜੀ, ਨੌਨ ਪਾਵਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹਾਲਤ ਟਰੈਕਟਰ ਦੀ ਬਹੁਤ ਸਾਫ਼ ਪਈ ਹੈ ਜੀ। ਕਿ ਟਾਇਰ ਹੈਗੇ ਨੇ 50 ਪੈਸੇ ਜੀ। ਮਾਡਲ ਤੇ ਰੇਟ ਲਿਖੀ ਨਹੀਂ ਜੀ ਕਿ ਉਧਰ ਲਿਖਿਆ ਜੀ? 2000 ਮਾਡਲ ਹੈ ਜੀ ਇਹ, 2,15,000 ਇਹਦਾ ਪ੍ਰਾਈਜ਼ ਆ ਬਈ। ਪੰਜਾਬ ਨੰਬਰ ਟਰੈਕਟਰ ਆ ਬਈ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸੈਂਟਰ ਗੇਅਰ, ਨਾਨ ਪਾਵਰ, ਟਾਇਰ ਮੂਹਰਲੇ ਬਿਲਕੁਲ ਨਵੇਂ ਨੇ, ਪਿਛਲੇ ਹੈਗੇ ਨੇ 80 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, PB 37 ਜੀ। ਇਹ ਹੈ ਜੀ 8 ਮਾਡਲ ਟਰੈਕਟਰ, 2,75,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ 1 605 DI ਜੀ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਕਿ 60-70 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ 2009 ਮਾਡਲ ਜੀ, ਇਹਦਾ ਪ੍ਰਾਈਜ਼ ਹੈ ਜੀ 3,85,000। ਨਾਲ ਖੜਾ ਜੀ 911, 911 ਨੌਨ ਪਾਵਰ ਜੀ, ਸਾਈਡ ਗੇਅਰ, ਟਾਇਰ ਹੈਗੇ ਨੇ ਜਿਨ ਕੇ 70 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਓਰੀਜਨਲ ਟਰੈਕਟਰ ਹੈ ਜੀ। ਇਹ ਹੈ 95 ਮਾਡਲ, 2,15,000 ਪ੍ਰਾਈਜ਼ ਹੈ ਜੀ ਇਹਦਾ। ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਫਾਰਮ ਟਰੈਕ 60 ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਹੈਗੇ ਨੇ ਜੀ 90 ਪੈਸੇ, ਲਾਈਵ PTO ਆ। 2001 ਮਾਡਲ ਹੈ ਜੀ ਇਹ, 2,45,000 ਇਹਦਾ ਪ੍ਰਾਈਜ਼ ਹੈ ਬਾਈ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ ਜੀ। ਨਾਲ ਖੜਾ ਜੀ 911, 911 ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ, ਟਾਇਰ ਹੈਗੇ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ, PB 03। Tractor ਦੀ ਕੰਡੀਸ਼ਨ ਇਹ ਵੀ ਬਹੁਤ ਕਲੀਅਰ ਹੈ ਜੀ। ਇਹ ਹੈ ਜੀ 2000 ਮਾਡਲ, ਇਹਦਾ ਰੇਟ ਹੈ ਜੀ 3 ਲੱਖ।
ਨਾਲ ਖੜੇ 969 ਐਫਈ ਸਵਰਾਜ ਜੀ, 969 ਐਫਈ ਸਵਰਾਜ ਜੀ, 5 ਸਟਾਰ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਬਿਲਕੁਲ ਨਾਲ ਦੇ ਨੇ ਚਾਰੇ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜਾਣੀ ਕਿ 80 ਪੈਸੇ। 22 ਮਾਡਲ ਟਰੈਕਟਰ ਹੈ ਜੀ, 2400 ਘੰਟਾ ਚੱਲਿਆ ਹੋਇਆ ਜੀ। 8,25,000 ਇਹਦਾ ਰੇਟ ਹੈ ਜੀ। ਨਾਲ ਖੜੇ ਸਵਰਾਜ 855, 5 ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਹੈਗੇ ਨੇ ਜਿਹਦੇ 80 ਪੈਸੇ। 2020 ਮਾਡਲ ਹੈ ਜੀ ਇਹ। 6,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 2511, 2511 ਨੌਨ ਪਾਵਰ ਸਿੱਧੇ ਹਿੱਸੇ, 99 ਮਾਡਲ ਟਰੈਕਟਰ ਹੈ ਜੀ ਇਹ। 1,10,000 ਰੇਟ ਹੈ ਜੀ। ਟਾਇਰ ਮੂਹਰਲੇ ਬਿਲਕੁਲ ਨਵੇਂ ਨੇ ਜੀ, ਪਿਛਲੇ ਟਾਇਰ ਹੈਗੇ ਨੇ 20 ਪੈਸੇ। ਪੰਜਾਬ ਨੰਬਰ ਟਰੈਕਟਰ ਨੇ ਸਾਰੇ ਇਹ, ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਮਹਿੰਦਰਾ ਯੂਵੋ 575 DI ਜੀ, ਡਬਲ ਕਲੱਚ ਹੈ ਜੀ ਇਹ, ਪਾਵਰ ਸਟੀਅਰਿੰਗ ਹੈ ਜੀ। ਅਪੋਲੋ ਦੇ ਟਾਇਰ ਨੇ, ਟਾਇਰ ਹੈਗੇ ਨੇ ਜਿਹਦੇ 70 ਪੈਸੇ ਜੀ। ਪਿਛਲੇ ਟਾਇਰ 13 ਦੇ ਨੇ ਜੀ, ਮੂਹਰੇ 650 16 ਦੇ ਨੇ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, 13 ਮਾਡਲ ਆ, 5,15,000 ਇਹਦਾ ਪ੍ਰਾਈਜ਼ ਆ ਬਾਈ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਸਵਰਾਜ 735 ਐਫਈ ਜੀ, ਟਾਇਰ ਦੇਖ ਲਓ ਜੀ, ਟਾਇਰ ਹੈਗੇ ਨੇ 80 ਪੈਸੇ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 96 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, 1,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ 744 ਐਫਈ ਜੀ, ਕੱਟ ਮੇਸੇ 'ਚ, ਪੰਜਾਬ ਨੰਬਰ ਟਰੈਕਟਰ ਹੈ ਜੀ, ਨੌਨ ਪਾਵਰ ਹੈ ਜੀ, 12 ਮਾਡਲ ਹੈ, 4 ਲੱਖ ਪ੍ਰਾਈਜ਼ ਹੈ ਜੀ ਇਹਦਾ। 3 ਸਟਾਰ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਕਿਹੜਾ ਪਿੰਡ ਹੈ ਜੀ? ਅੱਛਾ ਜੀ, ਆਹ ਆਪਣਾ ਜੀ। ਨਾਲ ਖੜਾ ਜੀ ਸਵਰਾਜ 855 ਐਫਈ ਜੀ, 5 ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 23 ਮਾਡਲ ਟਰੈਕਟਰ ਹੈ ਜੀ ਇਹ, 23 ਮਾਡਲ ਹੈ ਜੀ। 7,85,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਕਿਹੜਾ ਪਿੰਡ ਹੈ ਜੀ? ਰਲਤੇ ਜੀ। ਜ਼ਿਲ੍ਹਾ ਜੀ?
ਮੋਗਾ ਹੀ ਆ।
ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਕੀ ਹੈ ਜੀ?
ਚਲੋ ਬਾਈ, ਚਲੋ ਸਿੰਦਰ।
ਨੰਬਰ ਕੀ ਹੈ ਬਾਈ ਦਾ ਜੀ?
ਇਹਦਾ?
ਹਾਂਜੀ।
ਇਹਦਾ ਤਾਂ ਪਕੜ ਕੇ ਦੇਣਾ।
ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
200 ਚੱਲਿਆ ਉਹ। ਕਿੰਨਾ ਚੱਲਿਆ ਸੀ? 200।
200 ਘੰਟੇ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ।
ਮਾੜਾ ਵੇਖ।
ਬਾਈਆਂ ਦਾ ਮੋਬਾਈਲ ਨੰਬਰ ਆ ਜੀ 97798 ਜੀ 69413, 97798 69413 ਜੀ।
ਦੇਖ ਲਈ।
ਸੌਰੀ ਬਾਈ, 425 ਘੰਟੇ ਚੱਲਿਆ ਹੋਇਆ ਜੀ। ਕੁੱਲ 425 ਘੰਟੇ ਚੱਲਿਆ ਜੀ। 5 ਸਟਾਰ ਹੈ ਜੀ। 855 ਟਰੈਕਟਰ ਦੇਖੋ ਜੀ, 23 ਮਾਡਲ ਟਰੈਕਟਰ ਹੈ ਜੀ। ਨਾਲ ਖੜਾ ਜੀ ਮਹਿੰਦਰਾ 265 DI, hood ਵਾਲੀ ਛੱਤ ਹੀ ਲੱਗੀ ਹੋਈ ਹੈ ਜੀ। Centre gear, non power, 95 model tractor ਹੈ ਜੀ। 1,55,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 735 FE ਜੀ, ਡਬਲ ਕਲੱਚ ਹੈ ਜੀ, ਛੇ ਝਰੀ ਜੀ, ਛੇ ਝਰੀਆਂ ਨਾਲ ਕਰਾਇਆ ਹੋਇਆ ਜੀ। ਸੈਂਟਰ ਗੇਅਰ ਹੈ ਜੀ। ਟਾਇਰ ਪਿਛਲੇ ਹੈਗੇ ਨੇ ਜੀ 70 ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਪਿਛਲੇ ਟਾਇਰ ਨੇ JK ਦੇ ਜੀ। 98 ਮਾਡਲ ਟਰੈਕਟਰ ਹੈ ਜੀ, 1,90,000 ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਮਹਿੰਦਰਾ 265 DI ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਸੀਐਟ ਦੇ, ਮੂਹਰਲੇ ਟਾਇਰ ਹੈਗੇ ਨੇ ਜੀ 50 ਪੈਸੇ, ਪਿਛਲੇ ਵੀ 50 ਪੈਸੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 93 ਮਾਡਲ ਹੈ, 1,45,000 ਇਹਦਾ ਪ੍ਰਾਈਜ਼ ਆ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
94176।
94176 ਜੀ।
94176।
ਹਾਂਜੀ।
82877।
82877, 94174 82877 ਜੀ।
ਚੰਗਾ ਇੰਜਨ ਗੇਅਰ ਦਾ, ਰੇਟ ਨਵਾਂ ਹੈ।
ਅੱਛਾ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ। ਵੱਡੀ ਹੁੱਕ ਲੱਗੀ ਹੋਈ ਹੈ ਜੀ। ਬਾਈ ਕਹਿੰਦੇ ਜੇ ਕਿਸੇ ਛੋਟੇ ਜ਼ਿਮੀਂਦਾਰ ਨੂੰ ਚਾਹੀਦਾ, ਬਹੁਤ ਵਧੀਆ ਟਰੈਕਟਰ ਆ ਬਾਈ। ਨਾਲ ਇੱਕ ਮਹਿੰਦਰਾ 265 DI ਖੜਾ ਹੋਰ ਜੀ। ਟਾਇਰ ਇਹਦੇ ਪਿਛਲੇ ਹੈਗੇ ਨੇ ਜੀ 70 ਪੈਸੇ, ਮੂਹਰਲੇ ਘਸੇ ਹੋਏ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਵੀ 97 ਮਾਡਲ ਹੈ ਜੀ, 1,70,000 ਇਹਦਾ ਪ੍ਰਾਈਜ਼ ਹੈ ਜੀ। ਬਾਈ, ਪਿੰਡ ਕਿਹੜਾ?
ਪਿੰਡ ਬਾਂਦਰ ਜਟਾਣੇ ਬਈ, ਤਿੰਨੇ ਹੀ ਆਪਣੇ ਇਹ।
ਅੱਛਾ, ਦੋਨੇ ਆਪਣੇ ਨੇ ਜੀ।
ਹਾਂ, ਤਿੰਨੇ ਹੀ ਆ, ਦੋਵੇਂ ਤੇ ਇੱਕ ਪਰਲਾ ਵੀ।
ਆ ਤਿੰਨੇ ਟਰੈਕਟਰ ਬਾਈਆਂ ਦਾ ਨੇ ਜੀ, ਦੋਨੇ ਮਹਿੰਦਰਾ ਜੀ। ਇੱਕ 735। ਆਪਣਾ ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿਓ।
62395 29480।
62395।
29480, ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ। ਉਹ ਬਾਈ, ਤੁਹਾਨੂੰ ਇੱਕ ਟਰੈਕਟਰ ਦਿਖਾਉਂਦੇ ਆ, ਫਾਰਮ ਟਰੈਕ 60 ਜੀ। ਟਾਇਰ ਚਾਰੇ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛੱਤ ਲੱਗੀ ਹੋਈ ਹੈ ਜੀ, ਡੈਕ ਲੱਗਿਆ ਹੋਇਆ। 8 ਮਾਡਲ ਟਰੈਕਟਰ ਹੈ ਜੀ ਇਹ। 2,65,000 ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਇੱਕ ਹੋਰ ਖੜਾ ਜੀ ਫਾਰਮ ਟਰੈਕ 60 ਜੀ। ਇਹ 8 ਮਾਡਲ ਦੀ ਹੈ, 7 ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਫਾਰਮ ਟਰੈਕ 60 ਪੰਜਾਬ ਨੰਬਰ ਹੈ ਜੀ। ਇਹ PB 29 ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 2007 ਮਾਡਲ ਟਰੈਕਟਰ ਹੈ ਜੀ ਇਹ। 2,75,000 ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਨਾਲ ਖੜਾ ਜੀ ਇੱਕ ਸਵਰਾਜ 969 FE 5 star ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਜੀ। ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 969 FE Swaraj ਜੀ। ਇਹ ਹੈ ਜੀ 22 ਮਾਡਲ ਟਰੈਕਟਰ। 8,35,000 ਬਾਈਆਂ ਨੇ ਡਿਮਾਂਡ ਕਰੀ ਹੋਈ ਹੈ ਜੀ। 649 ਘੰਟੇ ਚੱਲਿਆ ਹੋਇਆ ਜੀ। ਨਾਲ ਖੜਾ ਸਵਰਾਜ 855 FE 4 star ਜੀ, ਰਿਵਰਸ PTO, power steering, side gear, double distributor ਲੱਗਿਆ ਹੋਇਆ ਜੀ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 18 ਮਾਡਲ ਟਰੈਕਟਰ ਹੈ ਜੀ। 5,72,000 ਰੁਪਏ ਡਿਮਾਂਡ ਹੈ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਮਹਿੰਦਰਾ 475 DI। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ। 475 ਮਹਿੰਦਰਾ DI, 98 model ਹੈ ਜੀ ਇਹ। 2,15,000 ਇਹਦੀ ਡਿਮਾਂਡ ਹੈ ਜੀ। ਲਓ ਜੀ, ਤੁਹਾਨੂੰ ਇੱਕ ਅਰਜਨ ਅਲਟਰਾ 1 605 DI ਜੀ ਮਹਿੰਦਰਾ। ਟਰੈਕਟਰ ਦੀ ਕੰਡੀਸ਼ਨ ਚੈੱਕ, ਟਾਇਰ ਚਾਰੇ ਨਵੇਂ ਨੇ ਜੀ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 2020 ਮਾਡਲ ਟਰੈਕਟਰ ਹੈ ਜੀ ਇਹ। 5,95,000 ਰੁਪਏ ਬਈ ਡਿਮਾਂਡ ਹੈ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਹੈ ਜੀ ਇਹ। ਨਾਲ ਖੜਾ ਇੱਕ ਫਾਰਮ ਟਰੈਕ 60 ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਜੀ। 97 ਮਾਡਲ ਟਰੈਕਟਰ ਹੈ ਜੀ। 1,65,000 ਰੁਪਇਆ ਬਈ ਇਹਦੀ ਡਿਮਾਂਡ ਹੈ ਜੀ। ਇੱਕ ਨਾਲ ਖੜਾ ਜੀ ਮਹਿੰਦਰਾ 475 DI, Punjab number ਹੈ ਜੀ। ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਸੈਂਟਰ ਗੇਅਰ। ਮਹਿੰਦਰਾ 475 DI, 97 model tractor ਹੈ ਜੀ ਇਹ। 1,75,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ultra 1 605 DI, power steering, centre gear। Tyre check ਕਰੋ ਜੀ। ਮੂਹਰਲੇ MRF ਦੇ ਨੇ ਜੀ, ਪਿਛਲੇ JK ਦੇ ਨੇ। ਟਾਇਰ ਹੈਗੇ ਨੇ ਜੀ 80 ਪੈਸੇ। ਹੈਵੀ ਬੰਪਰ ਲੱਗਿਆ ਹੋਇਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। 19 ਮਾਡਲ ਹੈ। 5,95,000 ਦੀ ਡਿਮਾਂਡ ਹੈ ਜੀ।
ਨਾਲ ਖੜਾ ਜੀ 5310 ਜੌਂਡੀਅਰ ਜੀ, power steering, side gear, heavy bumper ਹੈ ਜੀ। ਟਾਇਰ ਹੈਗੇ ਨੇ 80 ਪੈਸੇ ਜੀ, ਗੁੱਡੀਅਰ ਦੇ ਟਾਇਰ ਨੇ ਜੀ, ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ ਜੀ। 18 ਮਾਡਲ ਟਰੈਕਟਰ ਆ ਬਈ ਇਹ। ਇਹਦੀ ਡਿਮਾਂਡ ਕਰੀ ਹੈ ਜੀ 7 ਲੱਖ 10 ਹਜ਼ਾਰ ਜੀ। ਅੰਕਲ ਜੀ, ਪਿੰਡ ਕਿਹੜਾ ਜੀ?
ਜੀਰਾ।
ਪਿੰਡ ਜੀਰਾ ਜੀ, ਜ਼ਿਲ੍ਹਾ ਜੀ?
ਜ਼ਿਲ੍ਹਾ ਫਿਰੋਜ਼ਪੁਰ।
ਤੁਹਾਡੇ ਕੰਨੀ ਨਹੀਂ ਕਰਦੇ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਬਸ। ਮੋਬਾਈਲ ਨੰਬਰ ਜੀ, ਮੋਬਾਈਲ ਨੰਬਰ ਜੀ।
Mobile number?
ਹਾਂਜੀ।
ਮੋਬਾਈਲ ਨੰਬਰ 946।
94 6, ਹਾਂਜੀ।
ਯਾਰ, ਮੈਨੂੰ ਪਤਾ ਨਹੀਂ।
ਪਿੰਡ ਜੀਰਾ ਜੀ, ਜ਼ਿਲ੍ਹਾ ਕਿਹੜਾ ਦੱਸਿਆ ਸੀ? ਬਾਈਆਂ ਨਾਲ ਕੰਟੈਕਟ ਕਰਿਓ ਜੀ। ਟਰਾਲੀ ਖੜੀ ਜੀ 11 6, ਬੈੱਡ ਲੱਗਿਆ ਹੋਇਆ ਜੀ, ਬਿਨਾਂ ਜੈਕ ਤੋਂ ਆ ਜੀ। ਮੋਗਾ ਟਰੈਕਟਰ ਮੰਡੀ 'ਚ ਹੈ ਜੀ। ਵਧੀਆ ਹੈਵੀ ਟਰਾਲੀ ਹੈ ਜੀ। 11 6, ਡਿਮਾਂਡ ਹੈ ਜੀ 1,20,000। ਟਾਇਰ ਵਧੀਆ ਪਏ ਨੇ ਜੀ।
ਨੰਬਰ ਦੇ ਦੇ ਆਪਣਾ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
94634।
94634 ਜੀ।
34405।
34405। ਪਿੰਡ ਜੀ?
ਕਪੂਰੇ।
ਪਿੰਡ ਕਪੂਰੇ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ, ਪਿੰਡ ਕਪੂਰੇ ਜੀ। ਆਹੀ ਕੱਲੀ ਟਰਾਲੀ ਕਾ
ਹਾਂ, ਦੇ ਮੋਗੇ।
ਆ ਵੀ ਟਰਾਲੀ ਆਪਣੀ ਹੈ ਜੀ? ਅੱਛਾ ਜੀ।
ਇਹ ਤਾਂ ਬੰਦਾ ਉੱਧਰ ਉੱਠ ਗਿਆ।
ਠੀਕ ਹੈ ਜੀ। ਇੱਕ ਹੋਰ ਟਰੈਕਟਰ ਦਿਖਾਉਣੇ ਜੀ ਮੋਗਾ ਟਰੈਕਟਰ ਮੰਡੀ 'ਚ ਜੀ। ਮਹਿੰਦਰਾ 475 ਜੀ, DI, non power ਹੈ ਜੀ, ਸੈਂਟਰ ਗੇਅਰ ਹੈ, ਟਾਇਰ ਘਸੇ ਹੋਏ ਨੇ ਬਿਲਕੁਲ। 90 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ। ਕੰਮ ਬਾਈ ਕਹਿੰਦਾ ਟਰੈਕਟਰ ਦਾ ਫੁੱਲ ਹੋਇਆ ਹੋਇਆ। 1,15,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਦੇਖੋ ਵੀਰੇ, ਮਹਿੰਦਰਾ 275 DI ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਆ, ਨੌਨ ਪਾਵਰ ਆ ਜੀ, ਪੰਜਾਬ ਨੰਬਰ ਹੈ ਜੀ ਇਹ। 95 ਮਾਡਲ ਟਰੈਕਟਰ ਹੈ ਜੀ, 1,30,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਾਈ, ਮਹਿੰਦਰਾ 475 DI ਜੀ, ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਹੈ, ਪੰਜਾਬ ਨੰਬਰ ਹੈ ਜੀ ਇਹ। ਇਹ ਹੈ ਜੀ 80 ਮਾਡਲ ਟਰੈਕਟਰ, 1,18,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 855 ਜੀ, ਪਾਵਰ ਸਟੀਅਰਿੰਗ ਜੀ, 2 ਸਟਾਰ, ਕੱਟ ਮੇਸੇ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ, ਟਾਇਰ ਮੂਹਰਲੇ ਘਸੇ ਹੋਏ ਨੇ, ਪਿਛਲੇ ਹੈਗੇ ਨੇ 80 ਪੈਸੇ ਜੀ। ਇਹ ਹੈ ਜੀ 9 ਮਾਡਲ ਟਰੈਕਟਰ, 3,40,000 ਪ੍ਰਾਈਜ਼ ਹੈ ਜੀ ਇਹਦਾ। ਇਸ ਨੂੰ ਸਵਰਾਜ ਦਿਖਾਉਣੇ ਜੀ 855 ਜੀ, 4 ਸਟਾਰ, ਰਿਵਰਸ PTO, power steering ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ ਨੇ ਜੀ ਮਤਲਬ 90 ਪੈਸੇ। 14 ਮਾਡਲ ਟਰੈਕਟਰ ਹੈ ਜੀ, 5,75,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ 60 ਇੰਟਰਨੈਸ਼ਨਲ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਬਈ, 99 ਮਾਡਲ ਹੈ ਜੀ ਇਹ, 2,40,000 ਪ੍ਰਾਈਜ਼ ਹੈ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ।
ਨਾਲ ਖੜਾ ਜੀ HMT 65 ਬਾਈ ਜੀ, HMT 65 ਬਾਈ ਜੀ, ਨੌਨ ਪਾਵਰ, ਸਾਈਡ ਗੇਅਰ, ਟਾਇਰ ਹੈਗੇ ਨੇ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 12 ਮਾਡਲ ਹੈ, 4,25,000 ਇਹਦਾ ਪ੍ਰਾਈਜ਼ ਆ ਬਈ। ਪਾਵਰ ਕਰਵਾਇਆ ਹੋਇਆ ਵੀਰੇ 65 ਬਾਈ। ਨਾਲ ਖੜਾ ਕੁਬੋਤਾ MU 5501 ਜੀ, double PTO, side gear, power steering ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ, 21 ਮਾਡਲ ਹੈ, 6,25,000 ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਜੀ 54 5 ਜੌਂਡੀਅਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 5405 ਜੌਂਡੀਅਰ ਜੀ। ਇਹ ਹੈ ਜੀ 21 ਮਾਡਲ, 7,85,000 ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਸਾਈਡ ਗੇਅਰ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਤੇ ਇਹ ਹੈ ਜੀ 19 ਮਾਡਲ, 5,85,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸਵਰਾਜ 744 FE ਜੀ, ਸੈਂਟਰ ਗੇਅਰ, ਕੱਟ ਮੇਸ ਜੀ, ਨੌਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰਿਓ, ਟਾਇਰ ਹੈਗੇ ਨੇ ਜੀ 50 ਪੈਸੇ। ਇਹ ਹੈ ਜੀ 2002 ਮਾਡਲ, ਇਹਦਾ ਪ੍ਰਾਈਜ਼ ਹੈ ਜੀ 2,35,000 ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸਿੱਧੇ ਸੇ ਨੌਨ ਪਾਵਰ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਸੱਤ ਦੀ ਡੈਕ ਲੱਗਿਆ ਹੋਇਆ ਜੀ ਇਹਦਾ। ਇਹ ਹੈ ਜੀ ਕਿ 2005 ਮਾਡਲ ਜੀ, ਇਹ ਹੈ ਜੀ 2,65,000 ਪ੍ਰਾਈਜ਼। ਨਾਲ ਖੜਾ ਜੀ ਸੋਨਾਲੀਕਾ 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 50 ਪੈਸੇ ਜੀ। PB 2 ਜੀ। ਇਹ ਹੈ ਜੀ 14 ਮਾਡਲ ਟਰੈਕਟਰ ਜੀ, ਇਹਦਾ ਰੇਟ ਆ ਜੀ 5,10,000 ਜੀ। ਨਾਲ ਖੜਾ ਜੀ ਇਹਨੂੰ ਕਿਹਾ ਸਟੈਂਡਰਡ, ਡਬਲ ਕਲੱਚ ਹੈ ਜੀ ਇਹ, 475 ਹੈ ਜੀ ਸਟੈਂਡਰਡ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ, ਟਾਇਰ ਹੈਗੇ ਨੇ 90 ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ ਹੈਗਾ।
ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 12 ਮਾਡਲ ਟਰੈਕਟਰ, 12 ਮਾਡਲ ਹੈ ਜੀ, 5,25,000 ਇਹਦਾ ਪ੍ਰਾਈਜ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸੋ ਓਰੀਜਨਲ ਹੈ ਜੀ, ਨਾਲ ਦੀ ਹੋਊ ਜੀ ਇਹਦੇ। ਨਾਲ ਖੜਾ ਨਿਊ ਹਾਲੈਂਡ 5500 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਹੈਗੇ 90 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, 12 ਮਾਡਲ। ਚੰਗਾ ਬਈ, 3,85,000 ਪ੍ਰਾਈਜ਼ ਹੈ ਜੀ।